ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome back to my channel. ਔਰ ਅੱਜ ਆਪਾਂ ਜਿਹੜੇ ਤੁਹਾਡੇ ਵਾਸਤੇ ਬਹੁਤ ਪਿਆਰੇ ਸੂਟ ਲੈ ਕੇ ਆਏ ਹਾਂ, ਜਿਨ੍ਹਾਂ ਦੇ ਉੱਪਰ ਤੁਹਾਨੂੰ ਐਕਸਟਰਾ ਤੋਂ ਕੋਈ ਲੈਸਸ ਲਗਾਉਣ ਦੀ ਜ਼ਰੂਰਤ ਨਹੀਂ ਹੈ। ਆਲਰੇਡੀ ਇਹਨਾਂ ਤੇ ਲੱਗੀਆਂ ਲਗਾਈਆਂ ਲੈਸਸ ਆਉਂਦੀਆਂ ਨੇ, ਕਿਉਂਕਿ ਜਦੋਂ ਵੀ ਆਪਾਂ ਸੂਟ ਪ੍ਰਿੰਟ ਜਾਂ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨਰ ਸੂਟਸ ਖਰੀਦਦੇ ਹਾਂ, ਤਾਂ ਸਭ ਤੋਂ ਬਾਅਦ ਆਪਾਂ ਨੂੰ ਲੈਸ ਖਰੀਦਣੀ ਪੈਂਦੀ ਆ। ਕਾਫੀ ਜਿਹੜਾ ਟਾਈਮ ਉਹ ਵੇਸਟ ਹੋ ਜਾਂਦਾ ਹੈ ਲੈਸ ਖਰੀਦਣ 'ਤੇ, ਫਿਰ ਉਹਨਾਂ ਨੂੰ ਲਗਾਉਣਾ, ਜੇਕਰ ਉਹਨੂੰ ਸਟਿਚਿੰਗ ਉਹਦੀ ਦੀ ਗੱਲ ਕਰੀਏ ਤਾਂ ਆਪਾਂ ਨੂੰ ਸਟਿਚਿੰਗ ਵੀ ਉਹਦੀ ਐਕਸਟਰਾ ਦੇਣੀ ਪੈਂਦੀ ਆ, ਕਿਉਂਕਿ ਲੈਸਸ ਦੇ ਡਿਜ਼ਾਈਨਸ ਜਿਹੜੇ ਬਣਾਉਣੇ ਬਹੁਤ ਮੁਸ਼ਕਲ ਹੁੰਦੇ ਨੇ। ਤਾਂ ਤੁਹਾਨੂੰ ਆਪਾਂ ਇਸ ਤਰ੍ਹਾਂ ਦੇ ਸੂਟ ਦਿਖਾ ਰਹੇ ਹਾਂ ਜਿਨ੍ਹਾਂ ਦੇ ਉੱਪਰ ਲੈਸਸ ਜਿਹੜੀਆਂ ਲੱਗੀਆਂ ਲਗਾਈਆਂ ਤੁਹਾਨੂੰ ਮਿਲ ਜਾਣਗੀਆਂ ਐਂਡ ਬਹੁਤ ਸੋਹਣੇ ਸੂਟ ਨੇ। ਤੇ ਲੈਸਸ ਵੀ ਦੇਖੋ ਅੱਜ ਕੱਲ੍ਹ ਜਿਹੜੀਆਂ ਟ੍ਰੈਂਡ ਵਿੱਚ ਆ ਰਹੀਆਂ ਨੇ, ਸੇਮ ਉਹੀ ਤੁਸੀਂ ਲੈ ਸਕਦੇ ਹੋ। ਇਹ ਜਿਹੜਾ ਸੂਟ ਬਣਿਆ ਹੋਇਆ ਜੀ ਪਿਓਰ ਕਾਟਨ ਦਾ, ਚਿਕਨਕਾਰੀ ਐਮਬ੍ਰੋਇਡਰੀ ਦੇ ਵਿੱਚ ਬਣਿਆ ਹੋਇਆ। ਤਾਂ ਤੁਸੀਂ ਦੇਖੋ ਤਿੰਨ ਲੇਅਰਸ ਇਹਦੀਆਂ ਜਿਹੜੇ ਆਪਾਂ ਨੀਚੇ ਘੇਰੇ ਦੇ ਉੱਪਰ ਲੈਸ ਲਗਾਈ ਹੋਈ ਹੈ। ਇਹ ਲੈਸ ਆਲਰੇਡੀ ਕਾਫੀ ਕੋਸਟਲੀ ਹੁੰਦੀ ਹੈ, ਬਟ ਆਪਾਂ ਨਾਲ ਤੁਹਾਨੂੰ ਲਗਾ ਕੇ ਡਿਜ਼ਾਈਨ ਕਰਕੇ ਸੂਟ ਦੇ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਉੱਪਰ ਨੂੰ ਦੋ ਪੈਨਲ ਜਾਣਗੇ, ਠੀਕ ਹੈ। ਇਹ ਵੀ ਕਾਫੀ ਟ੍ਰੈਂਡ ਦੇ ਵਿੱਚ ਹੈਗਾ, ਗਰਲਸ ਲੁੱਕ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਨੂੰ ਲਗਾਇਆ ਜਾਂਦਾ ਹੈ ਲੈਸਾਂ ਨੂੰ, ਤੇ ਬਹੁਤ ਸੋਹਣੀਆਂ ਲੱਗਦੀਆਂ ਨੇ। ਇੱਕ ਤਰ੍ਹਾਂ ਦਾ ਸੂਟ ਦੀ ਜਿਹੜੀ ਫਿਨਿਸ਼ਿੰਗ ਡਿਜ਼ਾਈਨਿੰਗ ਉਹ ਸਭ ਤੋਂ ਅਲੱਗ ਹੋ ਜਾਂਦੀ ਹੈ। ਬਾਕੀ ਇਹਦੀ ਲੈਂਥ ਬਹੁਤ ਹੁੰਦੀ ਹੈ, 44 45 ਤੱਕ ਵੀ ਤੁਸੀਂ ਰੈਡੀ ਕਰ ਸਕਦੇ ਹੋ ਇੱਦਾਂ ਦੇ ਸੂਟਾਂ ਨੂੰ, ਕਿਉਂਕਿ ਖੁੱਲ੍ਹੀ ਡੁੱਲੀ ਲੈਂਥ ਰੱਖ ਕੇ ਇਹਨਾਂ ਨੂੰ ਜਿਹੜੀ ਕਿ ਲੈਸਸ ਜਿਹੜੇ ਡਿਜ਼ਾਈਨ ਕੀਤੇ ਜਾਂਦੇ। ਤੇ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਹੈ। ਤੁਸੀਂ ਘੇਰਾ ਵੀ ਜੇਕਰ ਛੋਟਾ ਕਰਨਾ ਹੋਵੇ ਕਰ ਸਕਦੇ ਹੋ, ਬਟ ਡਿਜ਼ਾਈਨ ਕੀਤਾ ਹੋਇਆ ਤਾਂ ਬਹੁਤ ਪਿਆਰਾ ਲੱਗ ਰਿਹਾ। ਤੁਸੀਂ ਉੱਪਰੋਂ ਨੈਕ ਤੋਂ ਇਸ ਦੀ ਲੈਂਥ ਛੋਟੀ ਕਰ ਸਕਦੇ ਹੋ। ਬਾਟਮ ਜਿਹੜੀ ਇਹਨਾਂ ਦੇ ਨਾਲ ਪਿਓਰ ਕਾਟਨ ਦੀ ਪਲੇਨ ਵਿੱਚ ਆਏਗੀ। ਕਾਫੀ ਜ਼ਿਆਦਾ ਕਲਰਸ ਇਹਦੇ ਵਿੱਚ ਮਿਲ ਜਾਣਗੇ ਸੂਟ ਦੇ ਵਿੱਚ। ਤੁਸੀਂ WhatsApp ਤੇ ਮੈਨੂੰ DM ਕਰਕੇ ਕਲਰਸ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਦੁਪੱਟਾ ਜਿਹੜਾ ਹੈਗਾ ਜੀ ਪਿਓਰ ਦਾ ਆਏਗਾ, ਠੀਕ ਹੈ। ਪਿਓਰ ਦਾ ਦੁਪੱਟਾ ਹੈਗਾ ਇਹਦੇ ਨਾਲ, ਪਿਓਰ ਵਧੀਆ ਵਿੱਚ ਹੋਏਗਾ, ਖੁੱਲ੍ਹਾ ਡੁੱਲਾ 2.5 ਮੀਟਰ ਦਾ ਦੁਪੱਟਾ ਜਿਹੜਾ ਉਹ ਮਿਲ ਜਾਏਗਾ, ਠੀਕ ਹੈ। ਐਂਡ ਇਹ ਸੂਟ ਦੇ ਵਿੱਚ ਕਾਫੀ ਕਲਰ ਜਿਹੜੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬਾਕੀ ਹੁੰਦਾ ਜੀ ਲੈਸਸ ਲਗਾਉਣ ਦੀ ਐਕਸਟਰਾ ਸਟਿਚਿੰਗ ਦੇਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਐਕਸਟਰਾ ਸਟਿਚਿੰਗ ਦੇਣੀ ਐਂਡ ਉਹਦੇ ਨਾਲ ਥੋੜ੍ਹੇ ਸੂਟ ਵੀ ਪਹਿਲਾਂ ਤੋਂ ਹੁੰਦਾ ਨਹੀਂ ਹੈ ਵੀ ਕਿਸ ਤਰ੍ਹਾਂ ਦਾ ਹੋਏਗਾ, ਬਟ ਜਦੋਂ ਆਪਾਂ ਬਣਿਆ ਬਣਾਇਆ ਸੂਟ ਲੈਂਦੇ ਹਾਂ, ਇਸ ਤਰ੍ਹਾਂ ਦੀਆਂ ਲੈਸਾਂ ਲੱਗੀਆਂ ਤਾਂ ਆਪਣੇ ਸਾਹਮਣੇ ਹੁੰਦਾ ਕਿ ਇਸ ਤਰ੍ਹਾਂ ਦੀਆਂ ਲੈਸਸ ਡਿਜ਼ਾਇਨ ਜਿਹੜੇ ਨੇ ਕੀਤੇ ਹੋਏ ਨੇ, ਤਾਂ ਆਪਾਂ ਨੂੰ ਉਸੇ ਟਾਈਮ ਸ਼ੋਅ ਹੋ ਜਾਂਦੀ ਆ। ਨੈਕਸਟ ਹੈ ਜੀ ਬਹੁਤ ਪਿਆਰਾ ਸੂਟ, ਕਲਰ ਕੰਬੀਨੇਸ਼ਨ ਦੇਖੋ ਬਹੁਤ ਸੋਹਣਾ ਹੈ, ਲਾਈਟ ਵੀ ਹੈ ਡਾਰਕ ਵੀ ਹੈ, ਗਰਲਸ ਵਾਸਤੇ ਵੀ ਬਹੁਤ ਪਿਆਰਾ ਹੈ। ਐਂਡ ਜੇਕਰ ਤੁਸੀਂ ਕਿਸੇ ਨੇ ਜ਼ਿਆਦਾ ਏਜ ਹੈਗੀ ਤਾਂ ਉਹਦੇ ਵਾਸਤੇ ਵੀ ਬਹੁਤ ਵਧੀਆ ਕਲਰ ਹੈਗਾ। ਬਹੁਤ ਹੀ ਸੋਹਣਾ ਲਾਈਟ ਜਿਹਾ ਸਰਮਾਈ ਜਿਹਾ ਕਲਰ ਹੈਗਾ, ਵਾਈਟ ਕਲਰ ਦੇ ਵਿੱਚ ਪ੍ਰਿੰਟ ਦਿੱਤਾ ਹੋਇਆ। ਇਸ ਦੇ ਵੀ ਨੀਚੇ ਘੇਰੇ ਤੇ ਆਪਾਂ ਇਹਨੂੰ ਮਖਾਣਾ ਲੈਸ ਕਹਿੰਦੇ ਨੇ ਇਹਨਾਂ ਨੂੰ, ਘੇਰੇ ਤੇ ਦਿੱਤੀ ਹੋਈ ਆ, ਠੀਕ ਹੈ। ਸਿੰਪਲ ਸੋਬਰ ਵੀ ਆ, ਯਾਨੀ ਕਿ ਗਰਲਸ ਵੀ ਬਣਾ ਸਕਦੀਆਂ ਨੇ। ਤੇ ਜੇਕਰ ਤੁਸੀਂ ਜ਼ਿਆਦਾ ਏਜ ਵਿੱਚ ਤਾਂ ਤੁਸੀਂ ਘੇਰੇ ਦੇ ਉੱਪਰ ਜਿਵੇਂ ਲੱਗੀ ਹੋਈ ਤਾਂ ਤੁਸੀਂ ਆਪ ਵੀ ਸਟਿਚ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ।
ਜਿਹੜਾ ਕਾਟਨ ਦਾ ਕੱਪੜਾ ਜਿਹੜਾ ਜੀ ਪਿਓਰ ਕਾਟਨ ਦਾ ਆਏਗਾ, ਦੁਪੱਟਾ ਪਿਓਰ ਦਾ ਆਏਗਾ, ਪਿਓਰ ਸ਼ਿਫੋਨ ਹੁੰਦੀ ਇਹ, ਤੇ ਪੂਰੇ ਦੁਪੱਟੇ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਮਖਾਣਾ ਲੈਸ ਉਹ ਲਗਾ ਕੇ ਦਿੱਤੀ ਜਾਏਗੀ, ਠੀਕ ਹੈ। ਤੇ ਦੁਪੱਟੇ ਦਾ ਕਲਰਸ ਤੋਂ ਆਈਡੀਆਜ਼ ਲਾ ਸਕਦੇ ਹੋ, ਕਲਰ ਬਹੁਤ ਪਿਆਰਾ। ਇਹਦੇ ਵਿੱਚ ਵੀ ਕਾਫੀ ਜ਼ਿਆਦਾ ਕਲਰਸ ਮਿਲ ਜਾਣਗੇ। ਤੁਸੀਂ WhatsApp ਤੇ ਇਹਦੇ ਦੀ ਸਾਰੀ ਡਿਟੇਲ ਐਂਡ ਕਲਰਸ ਚੈੱਕ ਕਰ ਸਕਦੇ ਹੋ। ਪ੍ਰਾਈਸ ਇਹਦਾ ਰਹੇਗਾ 1000 ਰੁਪਏ। ਹਾਂਜੀ, ਇਹ ਵਾਲਾ ਸੂਟ ਦੇਖੋ, ਕਲਰਸ ਦੇਖੋ ਸਪੈਸ਼ਲ, ਐਂਡ ਇਹਦੇ ਮੈਂ ਤੁਹਾਨੂੰ ਨੈਕ ਲਾਈਨਸ ਬਣਾਉਣੀ ਆ। ਸਭ ਤੋਂ ਪਹਿਲਾਂ ਤੁਸੀਂ ਇਸ ਦੇਖ ਸਕਦੇ ਹੋ ਪਿਕਸ ਦੇ ਵਿੱਚ ਇਦਾਂ ਦਾ ਬਣਿਆ ਹੋਏਗਾ। ਐਂਡ ਇਹ ਦੇਖੋ ਤੁਸੀਂ, ਬਹੁਤ ਸੋਹਣਾ ਕਲਰ, ਇਹਦਾ ਸਪੈਸ਼ਲ ਕਲਰ ਬਹੁਤ ਪਿਆਰਾ। ਕਾਫੀ ਜ਼ਿਆਦਾ ਸੂਟ ਆਪਾਂ ਸੇਲ ਕੀਤੇ ਨੇ ਸਪੈਸ਼ਲ ਇਹਦੇ ਕਲਰ ਦੇ ਵਿੱਚ, ਕਿਉਂਕਿ ਇਹਦਾ ਕਲਰ ਕੰਬੀਨੇਸ਼ਨ ਜਿੱਥੇ ਜ਼ਿਆਦਾ ਪਿਆਰਾ ਹੈਗਾ, ਉੱਥੇ ਇਹਦੇ ਵਿੱਚ ਜਿਹੜਾ ਪ੍ਰਿੰਟ ਆ ਬਹੁਤ ਜ਼ਿਆਦਾ ਸਪੈਸ਼ਲ ਆ, ਠੀਕ ਆ। ਐਂਡ ਇਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ, ਇਸ ਸੂਟ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਹਾਂਜੀ, ਇਹ ਆਲ ਓਵਰ ਸੂਟ ਹੋਏਗਾ। ਇਸ ਦੀ ਨੈਕ ਲਾਈਨਸ ਬਣੀ ਆ, ਨੈਕ ਲਾਈਨਸ ਦੇ ਉੱਪਰ ਪੋਟਲੀ ਬਟਨ ਦਿੱਤੇ ਹੋਏ ਨੇ ਪਾਈਪਿੰਗ ਲਗਾ ਕੇ, ਕਿਉਂਕਿ ਸਪੈਸ਼ਲ ਹੁੰਦਾ ਹੈ ਕਿ ਨੈਕ ਲਾਈਨਸ ਬਣੀ ਹੋਵੇ ਸੂਟ ਦੀ ਤਾਂ ਬਹੁਤ ਪਿਆਰਾ ਲੱਗਦਾ, ਕਿਉਂਕਿ ਆਲ ਓਵਰ ਦੇ ਵਿੱਚ ਜ਼ਿਆਦੀਆਂ ਲੇਸਸ ਜਿਹੜੀਆਂ ਉਹ ਅੱਛੀਆਂ ਨਹੀਂ ਲੱਗਦੀਆਂ। ਤਾਂ ਨੈਕ ਲਾਈਨਸ ਆਪਾਂ ਨਾਲ ਤੁਹਾਨੂੰ ਬਣਾ ਕੇ ਦੇ ਰਹੇ ਹਾਂ। ਨਾਲ ਪਿਓਰ ਦਾ ਦੁਪੱਟਾ ਹੋਏਗਾ, ਪਿਓਰ ਸ਼ਿਫੋਨ the, and ਨਾਲ ਦੀ ਲੈਸ ਲੱਗੀ ਹੋਏਗੀ। ਇਹਦਾ ਪ੍ਰਾਈਸ ਆਏਗਾ ਜੀ 1500 ਰੁਪਏ। ਪਿਓਰ ਮਸਲੀਨ ਕਾਟਨ ਆਏਗੀ, ਠੀਕ ਹੈ। ਮਸਲੀਨ ਕਾਟਨ ਹੁੰਦੀ ਹੈ, ਜਿਵੇਂ ਤੁਸੀਂ ਸਮਰਸ ਦੇ ਵਿੱਚ ਤੁਸੀਂ ਪਾਰਟੀਜ਼ ਵਾਸਤੇ ਸੂਟਸ ਲੈਣਾ ਚਾਹੁੰਦੇ ਹੋ ਜਾਂ ਫਿਰ ਆਉਣ ਜਾਣ ਲਈ ਤੁਸੀਂ ਈਜ਼ੀਲੀ ਇਹਨੂੰ ਸਟਿਚ ਕਰ ਸਕਦੇ ਹੋ, ਬਹੁਤ ਵਧੀਆ ਹੋਏਗਾ। ਹਾਂਜੀ, ਇਹ ਹੈਗਾ ਜੀ ਬਲੈਕ ਕਲਰ ਦੇ ਵਿੱਚ, ਇਹ ਵੀ ਸੂਟ ਬਹੁਤ ਸੋਹਣਾ ਹੈ। ਤੇ ਸਪੈਸ਼ਲ ਇਹਦੇ ਲੈਸਾਂ ਦੇ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ, ਕਿੰਨੇ ਸੋਹਣੇ ਅਸੀਂ ਡਿਜ਼ਾਈਨ ਕੀਤਾ ਇਹਨਾਂ ਨੂੰ। ਫੈਬਰਿਕ ਰਹੇਗਾ ਜੀ ਸ਼ਰਟ ਦਾ ਪਿਓਰ ਮਸਲੀਨ ਕਾਟਨ, ਕਿਉਂਕਿ ਮਸਲੀਨ ਕਾਟਨ ਦੀ ਸ਼ਾਈਨ ਹੋਣ ਕਰਕੇ ਤੁਸੀਂ ਇਹਨਾਂ ਨੂੰ ਛੋਟੀ ਮੋਟੀ ਪਾਰਟੀ ਤੇ ਵੀ ਯੂਜ਼ ਕਰ ਸਕਦੇ ਹੋ ਫੈਬਰਿਕ। ਇਹ ਵਾਲੀਆਂ ਇਸ ਦੀਆਂ ਲੈਸਸ ਲੱਗੀਆਂ ਹੋਈਆਂ, ਗੋਲਡਨ ਕਲਰ ਦੀ ਲੈਸ ਲੱਗੀ ਆ, ਪੈਚਸ ਲਗਾ ਕੇ ਉੱਪਰ ਆਪਾਂ ਗਲੇ ਨੈਕ ਲਾਈਨਸ ਬਣਾਈ ਹੋਈ ਹੈ, ਠੀਕ ਹੈ। ਇਸ ਦੇ ਉੱਪਰ ਗਲਾ ਬਣੇਗਾ, ਨੀਚੇ ਇਹ ਨੈਕ ਲਾਈਨਸ ਬਣੀ ਬਹੁਤ ਪਿਆਰੀ। ਤੇ ਇਹਦੇ ਨਾਲ ਜਿਹੜੀ ਬਾਟਮ ਆ ਜੀ, ਦੇਖੋ ਬਹੁਤ ਸੋਹਣੀ ਬਾਟਮ ਬਣੀ ਹੋਈ ਹੈ, ਜਿਹਦੇ ਉੱਪਰ ਸਪੈਸ਼ਲੀ ਮਸ਼ੀਨ ਵਰਕ ਦਿੱਤਾ ਹੋਇਆ। ਇਹਦੇ ਵਿੱਚ ਵੀ ਕਾਫੀ ਜ਼ਿਆਦਾ ਡਿਜ਼ਾਈਨਸ ਮਿਲ ਸਕਦੇ ਹਨ, ਤੁਸੀਂ WhatsApp ਤੇ ਚੈੱਕ ਕਰਵਾ ਸਕਦੇ ਹੋ। ਬਲੈਕ ਕਲਰ ਦੀ ਬਾਟਮ ਆਏਗੀ, ਪ੍ਰਿੰਟ ਸ਼ਰਟ ਦਾ ਬਹੁਤ ਪਿਆਰਾ ਹੈਗਾ, ਨੈਕ ਲਾਈਨਸ ਬਣੀ ਹੋਈ ਆ ਐਂਡ ਬਹੁਤ ਹੀ ਸੋਹਣਾ ਡਿਜ਼ਾਈਨਰ ਸੂਟਸ ਹੈਗਾ, ਤੁਸੀਂ ਲੈ ਸਕਦੇ ਹੋ। ਤੇ ਇਹਦਾ ਪ੍ਰਾਈਸ ਰਹੇਗਾ ਜੀ 1500 ਰੁਪਏ, ਠੀਕ ਹੈ ਜੀ, 1500 ਰੁਪਏ। ਤੇ ਕੰਟਰਾਸਟ ਦੁਪੱਟਾ ਹੈਗਾ, ਦੁਪੱਟਾ ਪਿਓਰ ਦਾ ਆਏਗਾ। ਸਪੈਸ਼ਲ ਦੁਪੱਟੇ ਇਹਨਾਂ ਨਾਲ ਪਿਓਰ ਦੇ ਆਉਂਦੇ ਨੇ, ਕਿਉਂਕਿ ਪਿਓਰ ਦੇ ਦੁਪੱਟੇ ਜ਼ਿਆਦਾ ਕੰਫਰਟੇਬਲ ਹੁੰਦੇ ਨੇ, ਜ਼ਿਆਦਾ ਵਧੀਆ ਹੁੰਦੇ ਨੇ। ਹਰ ਇੱਕ ਏਜ ਦੇ ਵਿੱਚ ਇਹ ਲੈ ਸਕਦੇ ਹੋ ਤੁਸੀਂ। ਇਹਨਾਂ ਨੂੰ ਵੇਅਰ ਕਰਨਾ ਬਹੁਤ ਜ਼ਿਆਦਾ ਸਹੀ ਹੁੰਦਾ, ਇਸ ਕਰਕੇ ਆਪਾਂ ਦੁਪੱਟੇ ਜਿਹੜੇ ਜ਼ਿਆਦਾ ਪਿਓਰ ਦੇ ਹੀ ਲਗਾਉਂਦੇ ਹਾਂ। ਬਾਕੀ ਤੁਹਾਡੀ ਚੋਇਸ, ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਤਾਂ ਇੱਦਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਆਪਾਂ ਹਰ ਰੋਜ਼ ਤੁਹਾਡੇ ਨਾਲ ਬਹੁਤ ਸੋਹਣੇ ਸੋਹਣੇ ਡਿਜ਼ਾਈਨਸ ਐਂਡ ਸੂਟਸ ਜਿਹੜੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ। ਬਾਕੀ ਇਹਨਾਂ ਦੀ ਸਟਿਚਿੰਗ ਤੋਂ ਬਾਅਦ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।